ਤੇਲੰਗਾਨਾ ਦੇ ਵਿੱਚ ਜਿਹੜੇ ਮਿਨਿਸਟਰ ਨੇ ਸੈਂਟਰ ਦੇ, ਕਿਉਂਕਿ ਉੱਥੇ ਲੋਕਲ ਇਲੈਕਸ਼ਨਸ ਹੋਣੀਆਂ ਨੇ ਤੇਲੰਗਾਨਾ ਦੇ, ਯੂਨੀਅਨ ਮਿਨਿਸਟਰ ਆਫ ਸਟੇਟ ਹੈਗੇ ਜੀ ਬੰਦੀ ਸੰਜੇ ਕੁਮਾਰ। ਉਹਨਾਂ ਨੇ ਪਤਾ ਕੀ ਅਨਾਉਂਸ ਕੀਤਾ? ਉਹ ਕਹਿੰਦੇ ਜਿਹੜੀਆਂ ਸਟੇਟ ਇਲੈਕਸ਼ਨਸ ਹੋਣੀਆਂ ਨੇ, ਜਿਹੜੀਆਂ ਲੋਕਲ ਇਲੈਕਸ਼ਨਸ ਹੋਣੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਵੀ ਸਰਪੰਚ ਤੁਸੀਂ ਯੂਨੈਨਿਮਸਲੀ BJP ਦਾ ਬਣਾਓ ਤਾਂ ਉਹਨੂੰ 10 ਲੱਖ ਰੁਪਈਆ ਮੈਂ ਦਊਂ। ਕਿੱਥੋਂ ਦਊਂਗਾ? ਜਿਹੜਾ ਕਹਿੰਦਾ ਮੈਨੂੰ ਫੰਡ ਮਿਲਦਾ, ਸਰਕਾਰ ਫੰਡ ਦਿੰਦੀ ਹੈ ਸਾਰੇ ਮੈਂਬਰ ਪਾਰਲੀਮੈਂਟਸ ਨੂੰ ਆਪਦੇ ਇਲਾਕੇ ਤੇ ਖਰਚ। ਬਹੁਤ ਫੰਡ ਹੁੰਦੇ ਆ ਤੁਹਾਡੇ, ਐਮਪੀ ਜੇ ਨਹੀਂ ਖਰਚਦੇ ਤਾਂ ਉਹ ਆਪ ਖਾ ਜਾਂਦੇ ਆ, ਗੁੱਸਾ ਨਾ ਕਰੋ ਇਸ ਗੱਲ ਦਾ, ਤੋਂ ਖਰਚਵਾਓ। ਉਹਨੇ ਕਿਹਾ ਜੀ ਮੈਂ 10 ਲੱਖ ਰੁਪਏ ਦਊਂਗਾ ਜਿਹੜੇ ਵੀ ਪਿੰਡ ਨੇ ਯੂਨੈਨਿਮਸਲੀ BJP ਦਾ ਸਰਪੰਚ ਚੱਲਦਾ ਉਸ ਪਿੰਡ ਨੂੰ 10 ਲੱਖ। Is it possible? ਇਹ ਤਾਂ ਸਿੱਧੀ ਇਹ ਬਰਾਈਬ ਹੈ। ਜਿਹੜਾ ਕਾਨੂੰਨ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਉਹਦੀਆਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਆ। ਤੁਸੀਂ ਉਹ ਕਰ ਹੀ ਨਹੀਂ ਸਕਦੇ। ਇਹੀ ਗੱਲ ਮਹਾਰਾਸ਼ਟਰ ਦੇ ਨੇ ਇੱਕ ਨੇ ਕਹੀ ਸੀ, ਜਿਹਦੀ ਭਾਈਵਾਲੀ ਹੈ ਉੱਥੋਂ ਦੀ ਸਰਕਾਰ 'ਚ, ਉਹਨੇ ਵੀ ਇਹੀ ਗੱਲ ਕਹੀ ਸੀ। ਤੇ ਨਾਲੇ ਕਹਿੰਦੇ ਜੇ ਕਿਤੇ ਕਾਂਗਰਸੀ ਉੱਥੇ ਤੁਸੀਂ ਕਰਤੇ, ਤੁਹਾਨੂੰ ਅਸੀਂ ਦੇਣਾ ਕੁਛ ਨਹੀਂ ਜੇ ਕਾਂਗਰਸ ਦੇ ਜਿਤਾ ਤੇ ਉੱਥੇ। ਸੋ ਇਹ ਤਾਂ ਸ਼ਰੇਆਮ ਧੱਕਾ, ਔਰ ਇਲੈਕਸ਼ਨ ਕਮਿਸ਼ਨ ਕੋਈ ਨੋਟਿਸ ਨਹੀਂ ਲੈ ਰਿਹਾ ਕਿਉਂਕਿ ਉਹਨੂੰ ਸੁਣਦਾ ਨਹੀਂ ਹੈ।